ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਵਿੰਦਰ ਸਿੰਘ ਪੈਗਾਮ ਰਾਹੀਂ ਇੱਕ ਹੋਰ ਪੈਗਾਮ ਲੈ ਕੇ ਆਪ ਜੀ ਦੇ ਸਾਹਮਣੇ ਆ ਰਿਹਾ ਹਾਂ। ਅੱਜ ਦੀ ਜੋ ਪੈਗਾਮ ਹੈ, ਅੱਜ ਦੀ ਜੋ ਗੱਲਬਾਤ ਹੈ, ਮੇਰੇ ਪਿੱਛੇ ਕਾਫੀ ਲੋਕ ਖੜੇ ਹਨ, ਕੁਝ ਸੰਸਥਾ ਦੇ ਹਨ ਔਰ ਕੁਝ ਜੇ ਐਂਡ ਕੇ ਬੈਂਕ ਦੇ EMPLOYEES ਹਨ, ਕੁਝ ਰਿਟਾਇਰਡ ਹਨ, ਸਿੱਖ staff ਹੈ, ਕੁਝ ਰਿਟਾਇਰਡ ਹਨ ਔਰ ਕੁਝ ਪ੍ਰੈਜ਼ੈਂਟ ਸਰਵਿਸ ਕਰ ਰਹੇ ਹਨ। ਉਹਨਾਂ ਵੱਲੋਂ ਇੱਕ ਬਹੁਤ ਵੱਡਾ ਯੋਗਦਾਨ ਜੋ ਕਿ ਖਾਲਸਾ ਏਡ ਨੂੰ ਦਿੱਤਾ ਜਾ ਰਿਹਾ ਹੈ ਔਰ ਦੇ ਰਹੇ ਹਨ। ਗੁਰਬਾਣੀ ਦਾ ਅਖਾਣ ਹੈ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਣ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਨਾਨਕ ਆਖੈ ਰਾਹ ਇਹ ਔਰ ਗੱਲਾਂ ਸ਼ੈਤਾਨ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਇਹਨਾਂ ਤੋਂ ਪੁੱਛਦੇ ਹਾਂ। ਸਭ ਤੋਂ ਪਹਿਲੇ ਤੇ ਮੈਂ ਇਹਨਾਂ ਨੂੰ ਜੀ ਆਖ- ਜੀ ਆਇਆਂ ਆਖਾਂਗਾ ਜੀ ਆਪ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹ ਖਾਲਸਾ ਏਡ ਦੇ ਅ, ਜੰਮੂ ਦੇ ਵੀਰ ਗੁਰਜੀਤ ਸਿੰਘ ਜੀ, ਜਿਨ੍ਹਾਂ ਨੂੰ ਕਵਾਂਗਾ, ਅਤੇ ਜੇ ਐਂਡ ਕੇ ਬੈਂਕ ਦੇ EMPLOYEES ਹਨ, ਇੱਕ ਅੱਜ ਇਹ ਡਰਾਫਟ ਦੇ ਰਹੇ ਨੇ ਹੜ੍ਹ ਪੀੜਤਾਂ ਵਾਸਤੇ, ਜੋ ਪੰਜਾਬ ਅਤੇ ਪੂਰੇ ਜੰਮੂ ਕਸ਼ਮੀਰ ਅਤੇ ਪੰਜਾਬ ਵਾਸਤੇ ਜਿਹੜੇ ਹੜ੍ਹ ਪੀੜਤ ਸਨ, ਉਹਨਾਂ ਵਾਸਤੇ ਇੱਕ ਇਹ ਬਹੁਤ ਵੱਡੀ ਡੋਨੇਸ਼ਨ ਔਰ ਇਹ ਹਰ ਸਾਲ ਕਰਦੇ ਹਨ, ਇਸ ਵਾਰ ਵੀ ਦੇ ਰਹੇ ਹਨ। ਮੈਂ ਇਹਨਾਂ ਕੋਲ ਆਵਾਂਗਾ। ਇੱਕ ਇਹ ਜਿਹੜਾ ਡਰਾਫਟ ਹੈ, ਆਲਮੋਸਟ ਡੇਢ ਲੱਖ ਰੁਪਏ ਦਾ ਡਰਾਫਟ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਅ, ਖਾਲਸਾ ਏਡ ਦੇ ਹਵਾਲੇ ਕੀਤਾ ਜਾ ਰਿਹਾ ਹੈ ਤਾਂ ਕਿ ਇਹ ਅ, ਅੱਛੀ ਜਗ੍ਹਾ ਲੱਗ ਸਕੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਅ, ਆਪ ਜੀ ਜੇ ਐਂਡ ਕੇ ਬੈਂਕ ਤੋਂ ਹੋ?
ਹਾਂਜੀ, ਜੇ ਐਂਡ ਕੇ ਬੈਂਕ ਤੋਂ ਮੈਂ ਰਿਟਾਇਰਡ ਏਜੀਐਮ ਹਾਂ। ਹਾਂਜੀ,
ਏਜੀਐਮ ਰਿਟਾਇਰਡ ਹੋ। ਅ, ਵੀਰ ਜੀ, ਖਾਲਸਾ ਏਡ ਹੀ ਕਿਉਂ?
ਆਹ, ਖਾਲਸਾ ਏਡ ਇਸ ਕਰਕੇ ਕਿਉਂਕਿ ਦੋ ਹਜ਼ਾਰ ਸੋਲਾਂ ਵਿੱਚ ਵੀ ਜਦੋਂ ਇਸ ਤਰ੍ਹਾਂ ਦੀ ਆਪਦਾ ਆਈ ਸੀ, ਅਸੀਂ ਪਹਿਲੇ ਕੋਸ਼ਿਸ਼ ਕੀਤੀ ਕਿ ਅਸੀਂ ਹੋਰ ਵੀ ਸੰਸਥਾਵਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਲੇਕਿਨ ਸਾਨੂੰ ਆਪਣੇ ਹੀ ਅ, ਮਤਲਬ ਹੈ ਕਿ ਜੋ ਵੀ ਸਮਾਜ ਇਹ ਕੰਮ ਕਰਦੇ ਨੇ, ਉਹਨਾਂ ਨੇ ਕਿਹਾ ਕਿ ਖਾਲਸਾ ਏਡ ਜਿਹੜੀ ਹੈ ਉਹ ਗਰਾਊਂਡ ਲੈਵਲ ਤੇ ਪਹੁੰਚਦੀ ਹੈ, ਹਰ ਜਗ੍ਹਾ ਪਹੁੰਚ ਜਾਂਦੀ ਹੈ ਜਿੱਥੇ ਜਿੱਥੇ ਇਸ ਚੀਜ਼ ਜ਼ਰੂਰਤ ਹੁੰਦੀ ਹੈ।
ਜੀ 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 ਅੱਛਾ
ਲਾਸਟ ਟਾਈਮ ਵੀ ਅਸੀਂ ਜੋ ਵੀ ਅਸੀਂ contribution ਕੀਤੀ ਸੀ, ਅਸੀਂ ਖਾਲਸਾ ਏਡ ਦੇ ਥਰੂ ਹੀ ਮਤਲਬ ਕਿ ਹੜ੍ਹ ਪੀੜਤਾਂ ਨੂੰ ਪਹੁੰਚਾਈ।
ਅੱਛਾ
ਇਸ ਵਾਰ ਵੀ ਅਸੀਂ ਇਹਨਾਂ ਕੋਲ ਪਹੁੰਚੇ ਸੀ ਕਿ ਭਾਈ ਅਸੀਂ ਵੀ ਕੁਝ ਕੰਟਰੀਬਿਊਟ ਕਰਨਾ ਚਾਹੁੰਦੇ ਹਾਂ, ਲੇਕਿਨ ਇਹਨਾਂ ਨੇ ਸਾਨੂੰ ਉਦੋਂ ਇਹ ਗੱਲ ਕਿਹਾ ਸੀ ਕਿ ਇਸ ਵਕਤ ਕਾਫੀ ਜਿਹੜਾ ਮਟੀਰੀਅਲ ਹੈ ਉਹ ਮਤਲਬ ਹੜ੍ਹ ਪੀੜਤਾਂ ਕੋਲ ਪਹੁੰਚ ਚੁੱਕਾ ਹੈ, ਇਸ ਕਰਕੇ ਤੁਸੀਂ ਵੇਟ ਕਰੋ ਤੇ ਜਿਸ ਵੇਲੇ ਜ਼ਰੂਰਤ ਪਏਗੀ ਤੇ ਅਸੀਂ ਤੁਹਾਡੇ ਕੋਲ ਪਹੁੰਚਾਂਗੇ, ਤੁਹਾਡੇ ਕੋਲ ਲੈ ਲਾਂਗੇ।
ਹੂੰ ਹੂੰ ਹੂੰ। ਅਕਲੀ ਕੀਚੈ ਦਾਨ, ਉਹ ਗੁਰਬਾਣੀ ਇਹ ਗੱਲ ਆਖਦੀ ਹੈ ਨਾ, ਉਹ ਇਹ ਗੱਲ ਬਿਲਕੁਲ ਅਥੈਂਟੀਕੇਟ ਹੋ ਰਹੀ ਹੈ।
ਤਾਂ ਉਹੀ ਕਿਹਾ, ਹਾਂ, ਬਿਲਕੁਲ ਬਿਲਕੁਲ, ਹਾਂ ਹਾਂ।
ਬਾਕੀ ਇਹਨਾਂ ਦੇ ਹੋਰ ਵੀ ਮੇਰੇ ਨਾਲ EMPLOYEE ਖੜੇ ਹਨ, ਮੈਂ ਇਹਨਾਂ ਕੋਲ ਆਵਾਂਗਾ। ਅ, ਇੰਨਾ ਭਰੋਸਾ ਹੈ ਖਾਲਸਾ ਏਡ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੇਕੇ ਬੈਂਕ staff, ਸਿੱਖ staff ਨੇ ਪਿਛਲੀ ਵਾਰ ਵੀ ਡੋਨੇਸ਼ਨ ਦਿੱਤੀ ਸੀ, contribution ਕੀਤੀ ਸੀ ਤੇ ਉਹ ਥਰੂ ਖਾਲਸਾ ਏਡ ਦੇ ਗਈ ਸੀ, ਕਿਉਂਕਿ ਖਾਲਸਾ ਏਡ ਇੱਕ ਜਾਣੀ ਪਹਿਚਾਣੀ ਸੰਸਥਾ ਹੈ ਜਿਹੜੀ world wide, not only India, world wide ਸੇਵਾ, ਮਨੁੱਖਤਾ ਦੀ ਸੇਵਾ ਕਰ ਰਹੀ ਹੈ ਤੇ ਅਸੀਂ ਵੀ ਇਸ ਲਈ ਚਾਹਿਆ ਕਿ ਆਪਣਾ ਸਾਡਾ ਜੋ ਯੋਗਦਾਨ ਹੋਏਗਾ ਥਰੂ ਖਾਲਸਾ ਏਡ ਹੀ ਦਿੱਤਾ ਜਾਏ।
ਹੂੰ ਹੂੰ।
ਅ, ਮੇਰੇ ਨਾਲ ਸਰਦਾਰ ਹਰਦੀਪ ਸਿੰਘ ਜੀ ਵੀ ਹਨ। ਇਹ ਵੀ ਯੰਗ ਹਨ ਬਿਲਕੁਲ ਔਰ ਬੜੀ ਮਤਲਬ ਮਿਹਨਤ ਕਰਦੇ ਹਨ ਔਰ ਇਹ ਐਸੋਸੀਏਸ਼ਨ ਔਰ ਅ, ਅੱਗੇ EMPLOYEES ਦੇ ਨਾਲ ਪੂਰੀ ਤਰ੍ਹਾਂ ਟੱਚ ਹਨ। ਵੀਰ ਜੀ, ਖਾਲਸਾ ਏਡ ਬਾਰੇ ਜਾਂ ਜਿਹੜਾ ਤੁਸੀਂ ਡੋਨੇਸ਼ਨ ਦੇ ਰਹੇ ਹੋ, ਇਹਦੇ ਬਾਰੇ ਕੀ ਕਹੋਗੇ?
ਅ, ਵੀਰ ਜੀ, ਸਭ ਤੋਂ ਪਹਿਲੇ ਤਾਂ ਦੇਖੋ, ਚੀਜ਼ਾਂ ਜਿਹੜੀਆਂ ਨਾ ਆਪਣੇ ਇੱਕ ਮੁੱਢਲੇ ਜਿਹੜੇ ਸਿਧਾਂਤ ਹਨ, ਸਾਡੇ ਵੱਡਿਆਂ ਕੋਲੋਂ ਹੀ ਸਿੱਖੇ ਜਾ ਸਕਦੇ ਨੇ। ਸਾਡੀ ਐਸੋਸੀਏਸ਼ਨ ਐਸੋਸੀਏਸ਼ਨ ਨੂੰ ਚਲਾਉਣ ਵਾਲੇ ਜਿਸ ਤਰ੍ਹਾਂ ਸਰਦਾਰ ਅਨੋਖ ਸਿੰਘ ਜੀ, ਸਰਦਾਰ ਇਕਬਾਲ ਸਿੰਘ ਜੀ, ਸਰਦਾਰ ਸੁਖਬੀਰ ਸਿੰਘ ਜੀ, ਹੋਰ ਵੀ ਸਾਡੇ ਕਈ ਸਾਥੀ ਜੋ ਅੱਜ ਨਹੀਂ ਆ ਸਕੇ, ਇਹਨਾਂ ਕੋਲੋਂ ਹੀ ਅਸੀਂ ਇਹ ਸਿਧਾਂਤਕ ਚੀਜ਼ਾਂ ਸਿੱਖੀਆਂ ਕਿ ਮੁਸ਼ਕਲਾਤ ਵਿੱਚ ਮਨੁੱਖਤਾ ਨੂੰ ਜਿੱਥੇ ਜ਼ਰੂਰਤ ਹੋਏ, ਜਿੱਥੇ ਇਨਸਾਨੀਅਤ ਦੀ ਗੱਲ ਹੈ, ਉੱਥੇ ਸਿੱਖ ਹਮੇਸ਼ਾ ਖੜਾ ਹੋਇਆ ਔਰ ਉਹੀ Paigaam ਲੈ ਕੇ ਅਸੀਂ ਅੱਗੇ ਚੱਲੇ ਹਾਂ। ਜਿੱਥੇ ਤੱਕ ਗੱਲ ਕਰਾਂਗੇ ਖਾਲਸਾ ਏਡ ਦੀ, ਤੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਵਰਲਡ ਵਾਈਡ ਵਿੱਚ ਇਸ ਫ- ਮਤਲਬ ਇਸ ਸੰਸਥਾ ਦਾ ਨਾਂ ਚੱਲਦਾ ਹੈ। ਇਮਾਨਦਾਰੀ ਦੇ ਅਗਰ ਕਰੀਏ, ਨੰਬਰ ਇੱਕ ਹੈ। ਅਗਰ ਜਿੱਥੇ ਕੋਈ ਨਹੀਂ ਪੁੱਜ ਸਕਦਾ, ਜਿੱਥੇ ਕੋਈ ਸੰਸਥਾ ਨਹੀਂ ਪੁੱਜਦੀ, ਉੱਥੇ ਖਾਲਸਾ ਏਡ ਨੇ ਆਪਣੀ ਸੇਵਾਵਾਂ ਨਿਭਾਈਆਂ। ਤੇ ਦੂਜੀ ਗੱਲ ਤੇ ਬਣਦੀ ਨਹੀਂ ਕਿ ਸਾਡੇ ਅੱਗੇ ਪਿਛਲੀ ਵਾਰ ਵੀ ਅਸੀਂ ਖਾਲਸਾ ਏਡ ਦੀ ਹੀ ਸੇਵਾਵਾਂ ਲਈਆਂ ਸਨ। ਇਸ ਬਾਰੇ ਵੀ ਅਸੀਂ ਆਪਣੀ ਥੋੜਾ ਜਿਹਾ, ਮਤਲਬ ਜਿੰਨਾ ਸਾਡੇ ਕੋਲ ਹੋ ਸਕਿਆ, ਬਹੁਤ ਨਹੀਂ ਕਹਾਂਗੇ, ਬਟ ਜਿੰਨੀ ਸਾਡੀ ਸਮਰੱਥਾ ਹੋ ਸਕੀ, ਅਸੀਂ ਇਹਨਾਂ ਨਾਲ ਮਿਲ ਕੇ ਚੱਲ ਰਹੇ ਹਾਂ ਔਰ ਕੋਸ਼ਿਸ਼ ਕਰਾਂਗੇ ਕਿ ਜਿੱਥੇ ਜਿੱਥੇ ਅੱਗੇ ਸਾਨੂੰ ਕੋਈ ਸੇਵਾ ਦਾ ਮੌਕਾ ਦੇਣਗੇ, ਅਸੀਂ ਫਿਰ ਹਾਜ਼ਰ ਹੋਵਾਂਗੇ। ਜਿੰਨੀ ਸਾਡੇ ਕੋਲ ਸਮਰੱਥਾ ਪਰਮਾਤਮਾ ਅਕਾਲ ਪੁਰਖ ਸਾਨੂੰ ਬਖਸ਼ੇਗਾ, ਅਸੀਂ ਜ਼ਰੂਰ ਸੇਵਾ ਕਰਾਂਗੇ।
ਆ ਮੇਰੇ ਕੋਲ ਭਾਈ ਸਾਹਿਬ ਵੀ ਹਨ, ਇਹਨਾਂ ਨਾਲ ਵੀ ਜ਼ਰੂਰ ਗੱਲ ਕਰਾਂਗਾ ਕਿ ਤੁਸੀਂ ਮੈਨੂੰ ਇੱਕ ਸੁਨੇਹਾ, ਜਿਹੜੇ ਲੋਕ ਡੋਨੇਟ ਕਰਨਾ ਚਾਹੁੰਦੇ ਹਨ, ਉਹ ਕੀ ਦਿਓਗੇ ਖਾਲਸਾ ਏਡ ਬਾਰੇ ਜਾਂ ਕਿਸੇ ਹੋਰ ਸੰਸਥਾ ਬਾਰੇ ਕੀ ਕਹੋਗੇ?
ਮੈਂ ਸਭ ਤੋਂ ਪਹਿਲੇ ਤੇ ਤੁਹਾਡਾ, ਤੁਹਾਡੇ ਚੈਨਲ ਦਾ ਤੇ ਸਾਰੇ ਪ- ਵੀਰਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਇਹ ਇਸ, ਅ, ਇਸ ਚੀਜ਼ ਨੂੰ ਕਵਰੇਜ ਦਿੱਤੀ। ਜਦੋਂ ਇਹ ਇਨਫੋਰਮੇਸ਼ਨ ਸਾਰੀ ਜਦ ਆਈ ਕਿ ਪੰਜਾਬ ਦੇ ਹੜ੍ਹ ਤੇ ਪ੍ਰੋਬਲਮ ਹੈ, ਉਸ ਵਕਤ ਸਾਰੇ ਹੀ ਜ- ਜੋ ਹੈ ਅ, ਇੱਕ ਹਰ ਇੱਕ ਨੂੰ ਇਸੇ ਚੀਜ਼ ਦਾ ਸੀ ਕਿ ਕਿਸ ਤਰੀਕੇ ਨਾਲ ਉਹ ਕੀਤਾ ਜਾਏ। ਤੇ ਸਾਡੇ ਜਿਹੜਾ ਗਰੁੱਪ ਹੈ, ਉਸਨੇ ਇੱਕ ਮੈਸੇਜ ਜਿਹੜਾ ਫਲੋਟ ਕੀਤਾ। ਇੱਕ ਸਿਰਫ ਮੈਸੇਜ ਦੇਣ ਦੀ ਢਿੱਲ ਢਿੱਲ ਸੀ ਤੇ ਸਾਰੇ ਸਾਰਾ ਜੋ ਹੈ ਸਾਡਾ ਇ- ਇਕੱਠਾ ਹੋ ਗਿਆ। ਫਿਰ ਅਸੀਂ ਜਦੋਂ ਦੇਣ ਲੱਗੇ ਤੇ ਉਸ ਵਕਤ ਸਭ ਤੋਂ ਪਹਿਲੇ ਜੋ ਗੱਲ ਆਈ ਕਿ ਮੈਸੇਜ ਆਉਣਾ ਸ਼ੁਰੂ ਹੋ ਗਿਆ ਕਿ ਬਹੁਤ ਕੁਝ ਇਕੱਠਾ ਹੋ ਗਿਆ ਹੈ ਔਰ ਖਾਲਸਾ ਏਡ ਨੇ ਇੱਕ ਮੈਸੇਜ ਦਿੱਤਾ ਕਿ ਤੁਸੀਂ ਸਟਾਪ ਕਰੋ, ਰੁਕੋ, ਉਸ ਵਕਤ ਜਿਸ ਵਕਤ ਅਸੀਂ ਹੋਏ ਤੇ ਅਸੀਂ ਤੁਹਾਨੂੰ ਕਰਾਂਗੇ। ਤੇ ਅਸੀਂ ਇਕੱਠਾ ਕਰਕੇ ਸਾਰਾ ਦਿੱਤਾ। ਤੇ ਇਹਨਾਂ ਤੇ ਸਾਨੂੰ ਇਹ ਵਿਸ਼ਵਾਸ ਹੈ ਕਿਉਂਕਿ ਗਰਾਊਂਡ ਨਾਲ ਜੁੜੇ ਹੋਏ ਹਨ, ਹਰ ਜਗ੍ਹਾ ਪਹੁੰਚਦੇ ਹਨ। ਇਸ ਕਰਕੇ ਅਸੀਂ ਇਹ ਇਸ ਖਾਲਸਾ ਏਡ ਨੂੰ ਜੀ ਇਹ ਚੀਜ਼ ਅ, ਅ, ਜਿਹੜਾ ਇਹ contribution ਜਿਹੜੀ ਹੈ ਹੈਂਡਓਵਰ ਕਰ ਰਹੇ ਹਾਂ।
ਆ, ਸਰਦਾਰ ਰਵੀ ਸਿੰਘ ਜੀ, ਜੋ ਖਾਲਸਾ ਏਡ ਦੇ ਮੁਖੀ ਹਨ ਵਰਲਡ ਵਾਈਡ, ਪਤਾ ਨਹੀਂ ਕਿੰਨੀਆਂ ਇੱਕ ਬਲੇਸਿੰਗਸ ਆਪ ਆਪ ਜੀ ਪਾਸ। ਵਾਹਿਗੁਰੂ ਸੱਚੇ ਪਾਤਸ਼ਾਹ ਆਪ ਸਭ ਨੂੰ, ਖਾਸ ਕਰਕੇ ਆਪ ਜੀ ਨੂੰ ਬਹੁਤ ਚੜ੍ਹਦੀ ਕਲਾ 'ਚ ਰੱਖੇ ਔਰ ਹਮੇਸ਼ਾ ਦੁੱਖ ਦਰਦ ਤੋਂ ਆਪ ਜੀ ਨੂੰ ਦੂਰ ਰੱਖੇ ਔਰ ਆਪ ਹਮੇਸ਼ਾ ਇਸ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਮਨੁੱਖਤਾ ਦੀ ਸੇਵਾ ਕਰਦੇ ਰਹੋ। ਲਾਸਟ ਵਿੱਚ ਅ, ਜੰਮੂ ਦੇ ਕੋਆਰਡੀਨੇਟਰ, ਜੰਮੂ ਕਸ਼ਮੀਰ ਦੇ ਜਿਹੜੇ ਜੰਮੂ ਦੇ ਕਵਾਂਗਾ ਕੋਆਰਡੀਨੇਟਰ ਸਰਦਾਰ ਗੁਰਜੀਤ ਸਿੰਘ ਜੀ, ਅ, ਉਹ ਇਹਨਾਂ ਬੈਂਕ EMPLOYEES ਬਾਰੇ ਜਿਨ੍ਹਾਂ ਨੇ ਪੇਮੈਂਟ ਕੀਤੀ ਹੈ ਜਾਂ ਬਾਕੀ ਹੋਰ ਸੰਸਥਾ ਨੂੰ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਤੇ ਆਪ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਜੋ ਇਹ ਮੈਸੇਜ ਜਿਹੜਾ ਸਾਰੀ ਸੰਗਤਾਂ ਤੱਕ ਪਹੁੰਚਾਉਂਦੇ ਹੋ। ਤੁਹਾਡੀ ਬਦੌਲਤ ਹੀ ਇਹਨਾਂ ਸਾਰੀ ਸੰਗਤਾਂ ਦਾ ਯੋਗਦਾਨ ਸਾਨੂੰ ਮਿਲਦਾ ਹੈ।
ਹਰ ਸਾਲ, ਹਰ ਵਾਰ, ਮਤਲਬ ਕਿ ਹਰ ਸਾਲ ਨਹੀਂ ਕਹਿ ਸਕਦੇ, ਜਦੋਂ ਵੀ ਆਫਤਾਂ ਕਦੇ ਮੁਸੀਬਤ ਇਸ ਤਰ੍ਹਾਂ ਦੀ ਕਦੇ ਪੰਜਾਬ ਤੇ ਆਈ ਹੈ ਤੇ ਸਾਡੇ ਜੰਮੂ ਵੱਲੋਂ ਵੀ ਆਪਣੀ ਰੱਜ ਕੇ ਸੇਵਾ ਕੀਤੀ ਗਈ ਹੈ। ਪਿਛਲੀ ਵਾਰ ਜਦੋਂ ਡਿਜ਼ਾਸਟਰ ਆਇਆ ਸੀ, ਫਲੱਡ ਆਏ ਸਨ, ਉਦੋਂ ਵੀ ਜੇ ਐਂਡ ਕੇ ਬੈਂਕ ਨੇ ਸਾਨੂੰ ਅਪਰੋਚ ਕੀਤੀ ਸੀ ਤੇ ਉਸ ਟਾਈਮ ਵੀ ਇਹਨਾਂ ਨੇ ਆਪਣਾ ਜਿਹੜਾ ਦਸਵੰਤ ਹੈ, ਦਸਵੰਤ ਦੀ ਮਾਇਆ ਜਾਂ ਦਸਵੰਤ ਨਾਲ ਇਹਨਾਂ ਨੇ ਜੋ ਵੀ ਸਮੱਗਰੀ ਇਕੱਠੀ ਕੀਤੀ ਸੀ, ਉਹ ਸਾਰੀ ਇਹਨਾਂ ਨੇ ਖਾਲਸਾ ਏਡ ਨੂੰ ਦਿੱਤੀ ਸੀ ਕਿ ਤੁਸੀਂ ਇਹ ਪੰਜਾਬ ਦੇ ਲੋੜਵੰਦਾਂ ਤੱਕ ਪਹੁੰਚਾ ਸਕੋ। ਤੇ ਇਸ ਸਾਲ ਵੀ ਇਹਨਾਂ ਨੇ ਸਾਨੂੰ ਅਪਰੋਚ ਕੀਤੀ ਸੀ, ਬਟ ਇਸ ਸਾਲ ਸਾਨੂੰ ਪਿੱਛੇ ਉੱਪਰੋਂ ਹਿਦਾਇਤ ਸੀ ਕਿ ਫਿਲਹਾਲ ਹਜੇ ਤੁਸੀਂ ਰਾਸ਼ਨ ਦੇ ਲਈ ਕੋਈ ਵੀ ਅਗਰ ਤੁਹਾਡੇ ਕੋਲ ਅਪੀਲ ਕਰਦਾ ਤੇ ਉਹਨਾਂ ਨੂੰ ਫਿਲਹਾਲ ਹਜੇ ਹੋਲਡ ਕੀਤਾ ਜਾਏ, ਕਿਉਂਕਿ ਰਾਸ਼ਨ ਸਾਡੇ ਕੋਲ ਬਹੁਤ ਜ਼ਿਆਦਾ ਹੋ ਚੁੱਕਿਆ ਦਾ ਤੇ ਹਰ ਇੱਕ ਪਿੰਡ ਦੇ ਹਰ ਇੱਕ ਘਰ ਦੇ ਤੱਕ ਸਾਡਾ ਰਾਸ਼ਨ ਜਿਹੜਾ ਹੈ ਉਹ ਪ੍ਰੋਵਾਈਡ ਹੋ ਚੁੱਕਿਆ ਦਾ। ਹੁਣ ਜਿਹੜੀਆਂ ਅਗਲੀਆਂ ਸੇਵਾਵਾਂ ਹਨ, ਜਿਹੜੀਆਂ ਬਣਦੀਆਂ ਸੇਵਾਵਾਂ ਹਨ, ਜਿਹੜੀ ਸਭ ਤੋਂ ਜ਼ਰੂਰੀ ਸੇਵਾਵਾਂ ਹਨ, ਜਿਸ ਲਈ ਹੜ੍ਹ ਪੀੜਤ ਪ੍ਰਭਾਵ ਸੀ ਤੇ ਉਸ ਲਈ ਹਰ ਇੱਕ ਨੇ ਇਹ ਚੀਜ਼ ਸੋਚੀ ਕਿ ਕੋਈ ਭੁੱਖਾ ਨਾ ਸੋਏ, ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਨਾ ਹੋਏ।
ਹੂੰ ਬਿਲਕੁਲ ਬਿਲਕੁਲ
ਬਟ ਹੁਣ ਜਦੋਂ ਪਾਣੀ ਘਟ ਗਿਆ, ਹੁਣ ਉੱਥੇ ਜਿਹੜੀ ਮੇਨ ਸੇਵਾ ਹੈ ਉਹ ਹੈ ਉੱਥੇ ਜਿਹੜੇ ਇਸ ਟਾਈਮ ਜ਼ਮੀਨਾਂ ਦੇ ਵਿੱਚ ਰੇਤਾ ਜਿਹੜਾ ਇਕੱਠਾ ਹੋ ਗਿਆ, ਉਸ ਦੀ ਸਫਾਈ ਦੀ, ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਉਸ ਦੇ ਲਈ ਦਿਨ ਰਾਤ ਉੱਥੇ ਜਿਹੜੇ ਟਰੈਕਟਰ ਹਨ ਉਹ ਚੱਲ ਰਹੇ ਨੇ। ਉਹਦੇ ਵਿੱਚ ਉਹਨਾਂ ਨੂੰ ਡੀਜ਼ਲ ਦੀ ਕਮੀ ਆ ਰਹੀ ਹੈ। ਉਹਦੇ ਵਿੱਚ ਉੱਥੇ ਹਰ ਇੱਕ ਚੀਜ਼ ਦੀ, ਜਿਹੀਆਂ ਕਈਆਂ ਦੇ ਮਕਾਨ ਜਿਹੜੇ ਨੇ ਬਿਲਕੁਲ ਹੀ ਡੈਮੇਜ ਹੋ ਚੁੱਕੇ ਨੇ ਤੇ ਜਿਨ੍ਹਾਂ ਦੇ ਡੰਗਰਾਂ ਦਾ, ਜਾਨ ਮਾਲ ਦਾ ਨੁਕਸਾਨ ਹੋਇਆ ਦਾ, ਉਹ ਸਾਰੀ ਚੀਜ਼ਾਂ ਨੂੰ ਹੁਣ ਜਿਹੜਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਸ ਚੀਜ਼ ਦੇ ਲਈ ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਸੇਵਾ ਦੇ ਸਕੀਏ।
ਬਿਲਕੁਲ ਬਿਲਕੁਲ
ਤੇ ਮੈਂ ਵੀਰ ਜੀ ਹੋਰਾਂ ਨੂੰ ਉਸ ਲਈ ਅਪੀਲ ਕੀਤੀ ਸੀ, ਮੈਂ ਵੀਰ ਜੀ ਇਸ ਟਾਈਮ ਸਾਨੂੰ ਰਾਸ਼ਨ ਦੀ ਨੀਡ ਨਹੀਂ ਹੈ, ਜਿਹੜੀ ਬਣਦੀ ਨੀਡ ਹੈ ਉਹ ਉੱਥੇ ਸਾਨੂੰ ਡੀਜ਼ਲ ਦੀ ਹੈ ਜਾਂ ਸਾਨੂੰ ਹੋਰ ਕਿਸੇ ਚੀਜ਼ ਦੀ ਹੋਏਗੀ, ਤੇ ਅਗਰ ਤੁਸੀਂ ਵੇਟ ਕਰੋ, ਅਸੀਂ ਤੁਹਾਨੂੰ ਅਗਲਾ ਕਾਲ ਕਰਾਂਗੇ, ਤੁਸੀਂ ਆਪਣੀ ਜੋ ਵੀ ਸੇਵਾ ਉਸ ਤਰ੍ਹਾਂ ਦਾ ਦਿਓ। ਤੇ ਇਹਨਾਂ ਦਾ ਫਿਰ ਸਾਨੂੰ ਕਾਲ ਆਇਆ ਸੀ ਕਿ ਤੁਸੀਂ ਦੱਸੋ ਕਿਹੜੀ ਸੇਵਾ ਚਾਹੀਦੀ। ਫਿਰ ਅਸੀਂ ਇਹਨਾਂ ਨੂੰ ਕਿਹਾ ਸੀ ਸਾਨੂੰ ਇਸ ਟਾਈਮ ਡੀਜ਼ਲ ਦੀ ਸੇਵਾ ਦੀ ਬੜੀ ਜ਼ਿਆਦਾ ਜ਼ਰੂਰਤ ਹੈ। ਤੇ ਫਿਰ ਇਹਨਾਂ ਨੇ ਕਿਹਾ ਸੀ ਅਸੀਂ ਆਪਣੀ ਮਾਇਆ ਦਾ ਦਸਵੰਧ ਤੁਹਾਨੂੰ ਦੇ ਦਿਆਂਗੇ। ਤੇ ਅਸੀਂ ਖਾਲਸਾ ਏਡ ਦੇ ਨਾਮ ਤੇ ਇਹਨਾਂ ਨੇ ਜਿਹੜਾ ਇਹ ਡਰਾਫਟ ਬਣਾਇਆ, ਤੁਸੀਂ ਦੇਖ ਸਕਦੇ ਹੋ। ਤੇ ਇਹ ਡਰਾਫਟ ਜਿਹੜਾ ਹੁਣ ਹੜ੍ਹ ਪੀੜਤਾਂ ਦੇ ਵਿੱਚ ਇਹਨਾਂ ਦਾ ਬਣਦਾ ਇਹ ਵੀਰ ਜੀ, ਇਹ ਇੱਕ ਲੱਖ ਪੰਜਾਹ ਹਜ਼ਾਰ ਦਾ ਜਿਹੜਾ ਡਰਾਫਟ ਹੈ, ਜਿਹੜੀ ਇਹਨਾਂ ਨੇ ਆਪਣੀ ਜੇਕੇ ਬੈਂਕ ਦੇ EMPLOYEE ਵੱਲੋਂ ਸੇਵਾ ਕੀਤੀ ਹੈ।
ਕਿੰਨੇ ਦਾ ਡਰਾਫਟ ਹੈ?
ਇਹ ਹਰ ਪੰਜਾਬ ਦੇ ਵਿੱਚ ਇੱਕ ਬੜੀ ਹਰ ਇੱਕ ਦਾ।
ਤੁਸੀਂ ਇਸ ਸੰਸਥਾ ਨੂੰ ਕੀ ਕਹਿਣਾ ਚਾਹੋਗੇ?
ਵੀਰ ਜੀ, ਇਹਨਾਂ ਸੰਸਥਾ ਦਾ ਬਹੁਤ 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 ਧੰਨਵਾਦ ਕਰਨਾ ਚਾਹਾਂਗੇ ਕਿ ਜਿਨ੍ਹਾਂ ਨੇ ਆਪਣਾ ਦਸਵੰਤ ਦਾ ਇੱਕ ਹਿੱਸਾ ਕੱਢ ਕੇ ਉਹਨਾਂ ਲੋੜਵੰਦਾਂ ਲਈ, ਜ਼ਰੂਰਤ ਲਈ ਕੀਤਾ, ਜਿਨ੍ਹਾਂ ਨੇ ਸਿੱਖ ਪੰਥ ਦੀ ਸ਼ਾਨ ਵਧਾਈ ਹੋਈ ਹੈ। ਪੰਜਾਬ ਨੂੰ ਕਦੇ ਕਿਸੇ ਦੀ ਜ਼ਰੂਰਤ ਨਹੀਂ ਪਈ, ਮਗਰ ਅਸੀਂ ਫਿਰ ਵੀ ਕਹਿ ਰਹੇ ਹਾਂ ਇਹ ਸਾਡਾ ਆਪਣਾ ਹਿੱਸਾ ਜਿਹੜਾ ਅਸੀਂ ਫਰਜ਼ ਹੈ ਜਿਹੜਾ ਅਸੀਂ ਆਪਣੇ ਪੰਜਾਬ ਵਾਸਤੇ ਨਿਭਾ ਰਹੇ ਹਾਂ।
ਫਰਜ਼ ਹੈ ਸਾਡਾ।
ਇਹਨਾਂ ਲੋਕਾਂ ਨੇ ਵੀ ਆਪਣਾ ਫਰਜ਼ ਸਮਝ ਕੇ ਇਹ ਫਰਜ਼ ਨਿਭਾਇਆ ਤੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ।
ਇਹ ਸਨ ਜੰਮੂ ਦੇ ਕੋਆਰਡੀਨੇਟਰ ਸਰਦਾਰ ਗੁਰਜੀਤ ਸਿੰਘ ਅਤੇ ਜਿਹੜੇ ਸਿੱਖ EMPLOYEE ਸਨ ਜੇ ਐਂਡ ਕੇ ਬੈਂਕ ਦੇ। ਮੈਂ ਇੱਕ ਗੱਲ ਜ਼ਰੂਰ ਕਵਾਂਗਾ ਕਿ ਅਕਲੀ ਕੀਚੈ ਦਾਨ, ਜਿਸ ਤਰ੍ਹਾਂ ਇਹਨਾਂ ਨੇ ਸਮਝਦਾਰੀ ਨਾਲ ਦਾਨ ਦਿੱਤਾ ਹੈ, ਕੋਸ਼ਿਸ਼ ਕਰੋ ਕਿ ਖਾਲਸਾ ਏਡ ਜਾਂ ਹੋਰ ਜਿਹੜੀਆਂ ਰਿਕੋਗਨਾਈਜ਼ਡ ਸੰਸਥਾਵਾਂ ਹਨ, ਜਿਹਦੇ ਉੱਪਰ ਤੁਹਾਨੂੰ ਭਰੋਸਾ ਹੈ ਕਿ ਗਰਾਊਂਡ ਲੈਵਲ ਤੇ ਜਾ ਕੇ ਤੁਹਾਡਾ ਪੈਸਾ ਬਿਲਕੁਲ ਤਰੀਕੇ ਨਾਲ ਹਰ ਜਗ੍ਹਾ ਪਹੁੰਚੇਗਾ, ਉਹ ਜਿਸ ਤਰ੍ਹਾਂ ਦੀ ਖਾਲਸਾ ਏਡ ਸੰਸਥਾ ਹੈ, ਵੱਧ ਤੋਂ ਵੱਧ ਇਸ ਨਾਲ ਜੁੜੋ ਅਤੇ ਇਸ ਦੀ ਸੇਵਾ ਕਰੋ ਤਾਂ ਕਿ ਆਉਣ ਵਾਲਾ ਸਮਾਂ ਮਨੁੱਖਤਾ ਦੀ ਸੇਵਾ ਵਿੱਚ ਇਹ ਚੜ੍ਹਦੀ ਕਲਾ ਦੀ ਸੇਵਾ ਕਰ ਸਕਣ। ਮੈਂ ਰਵਿੰਦਰ ਸਿੰਘ ਪੈਗਾਮ ਰਾਹੀਂ ਫਿਰ ਹਾਜ਼ਰ ਹੋਵਾਂਗਾ ਇੱਕ ਨਵਾਂ ਪੈਗਾਮ ਲੈ ਕੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਹੱਸਦੇ ਰਹੋ, ਵਸਦੇ ਰਹੋ, ਆਬਾਦ ਰਹੋ, ਨਾ ਵਿਸਰੋ ਨਾ ਯਾਦ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।